ਮੁਲਕ ਬਾਜੂ ਨਹੀਂ, ਮਰ ਜੂ ਮੁਲਕ ਹੈ।
ਮੰਨ ਲਓ ਵੀ ਖਸਖਸ ਦੀ ਜ਼ਿਆਦਾ ਖੇਤੀ ਕਰਨ ਨੂੰ ਦੇ ਦੇਣਾ ਆਪਾਂ ਨੂੰ।
ਖੇਤੀ ਕਰਨ ਦੇ ਦੇਣ ਤੇ ਜਾਂ ਫਿਰ ਉਹ ਠੇਕੇ ਖੋਲ ਦੇਣੇ ਦੇ,
ਹਾਂਜੀ ਹਾਂਜੀ।
ਵੀ ਆਹ ਖਸਖਸ ਦੇ ਵੀ ਪੋਸਤ ਦੇ ਠੇਕੇ ਖੋਲ੍ਹ ਦੇਣਾ।
ਸਸਤਾ ਕਰ ਦੇਣ। ਹਾਂ, ਮੁਲਕ ਬਚ ਜਾਣ, ਸਰਕਾਰ ਨੂੰ ਕਮਾਈ ਹੋਵੇ।
ਹਾਂ, ਦੋਨੇ ਕੰਮ ਹੀ।
ਮੰਨ ਲਓ ਜੇ ਲਿਆਉਂਦੇ ਸੀ ਆਪਾਂ, ਕੋਈ ਪਾਈਆ ਲਿਆਉਂਦੇ, ਕੋਈ ਅੱਧਾ ਕਿੱਲੋ ਲਿਆਉਂਦਾ ਸੀ, ਉਹ ਆਪਣਾ ਸਿਰੇ ਆ ਜਾਂਦਾ ਸੀ।
ਹਾਂਜੀ।
ਆ ਜਾਂਦਾ ਸੀ, ਤੇਰੇ ਪਹੁੰਚਦਾ ਸੀਗਾ।
ਸੇ ਆ ਜਾਂਦਾ ਸੀ, ਚਲੋ ਕੁਝ ਕਿਸੇ ਦਾ ਫੜਦੇ ਵੀ ਸੀ ਪੁਲਿਸ ਵਾਲੇ ਤੇ ਸਾਰਾ ਤਾਂ ਨਹੀਂ ਫੜਦੇ, ਆਉਂਦਾ ਹੀ ਸੀ।
ਹਾਂ, ਮੰਨ ਲਓ ਸਿਰੇ ਨਹੀਂ ਆਉਣ ਦਿੰਦੇ ਸੀ, ਡਰ ਕੇ ਲਿਆਉਣਾ ਪੈਂਦਾ ਸੀ।
ਸਿਰੇ ਨਹੀਂ ਸੀ ਆਉਣ ਦਿੰਦੇ। ਜਦੋਂ ਇਹਨਾਂ ਦਾ ਜੇ ਆਹ ਕਰਤੂਤ ਤਾਂ ਹੀ ਤਾਂ ਸਿਰੇ ਨਹੀਂ ਆਉਣ ਦਿੰਦੇ। ਹੁਣ ਇਹਨਾਂ ਬੰਦ ਕਰਤਾ ਜਮਾਂ, ਹੁਣ ਨਹੀਂ ਜਮਾਂ ਆਉਣ ਦਿੰਦੇ ਜਮਾਂ ਯਾਰ ਸਾਲ ਨੂੰ।
ਹੁਣ 7-8 ਹਜ਼ਾਰ ਨੂੰ ਦਿੰਦੇ ਆ, ਕਿਹਦੇ ਚ ਪਹੁੰਚ ਲੈਣ ਦੀ, ਉਹ ਵੀ ਅੱਧਾ ਕੂੜਾ ਹੈ।
ਜੇ ਠੇਕੇ ਕਰਨ ਨਹੀਂ ਠੇਕੇ ਕਰਨ, ਥੋੜਾ ਬਹੁਤਾ ਬਜਾਉਣ ਦਾ ਦੇ ਦੇਣਾ ਕੋਈ ਆਰਡਰ ਵੀ ਆਪਦਾ।
ਚਲ ਬਜਾਉਣ ਦਾ ਨਾਲੇ ਨਾ ਦੇਣ, ਜਾਂ ਉਹਦਾ ਠੇਕੇ ਹੀ ਖੋਲ ਦੇਣਾ, ਨਾਲੇ ਸਰਕਾਰ ਨੂੰ ਕਮਾਈ ਹੈ।
ਸਾਡੀ ਖੇਤੀ ਹੈ, ਜੇ ਕਣਕ ਬੀਜਦੇ ਆ, ਝੋਨਾ ਬੀਜਦੇ ਆ, ਸਰੋਂ ਬੀਜਦੇ ਆ, ਉਹ ਵੀ ਖੇਤੀ ਹੈ, ਇਹ ਵੀ ਖੇਤੀ ਹੈ।
ਤੇ ਕਮਾਈ ਤਾਂ ਸਰਕਾਰ ਨੂੰ ਇਹ 'ਚ ਵੀ ਹੈ, ਗੋਲੀਆਂ 'ਚ।
ਉਹ ਇਹ ਤਾਂ ਸਰਕਾਰ ਪਹਿਲਾਂ ਫੈਕਟਰੀਆਂ ਲਾਉਂਦੀ ਆ, ਫੇਰ ਉਹ
ਜਾਂ ਤਾਂ ਐ ਕਹਿਣ ਵੀ
ਉਹੀ
ਕਰਦੀ ਆ।
ਭਾਈ ਬੀਜ ਕੇ ਦਿਖਾਓ ਵੀ ਉੱਗੜਦੇ ਨਹੀਂ ਇਹਦਾ ਚੀਜ਼।
ਗੱਲ ਹੈ, ਉਹ ਠੇਕੇ ਖੋਲਣੇ ਆ।
ਜੇ ਇਹਨਾਂ ਦੀਆਂ ਫੈਕਟਰੀਆਂ ਨੇ ਦਵਾਈਆਂ ਦੀਆਂ, ਸਾਰਾ ਕੁਝ ਚਲਾਉਂਦੇ ਨੇ, ਫੈਕਟਰੀਆਂ ਨੇ ਇਹਨਾਂ ਚੱਲਦੀਆਂ ਨੇ, ਐਵੇਂ ਇਹ ਖੇਤੀ ਹੈ ਸਾਡੀ,
ਇਹ ਲੀਡਰਾਂ ਦੀਆਂ
ਹਾਂ,
ਖੇਤੀ ਹੈ ਸਾਡੀ, ਫਸਲ
ਫੈਕਟਰੀਆਂ ਤਾਂ ਕਰਕੇ ਦਵਾਈਆਂ ਆਉਂਦੀਆਂ।
ਹਾਂ, ਤਾਂ ਹੀ ਤਾਂ ਹੀ ਹੈ, ਤਾਂ ਹੀ ਹੈ, ਤਾਂ ਹੀ ਹੈ।
ਹੈ। ਕਿਉਂ ਨਹੀਂ ਇਹ ਖੋਲਦੇ ਵੀ ਭਾਈ ਬੀਜੋ ਤੁਸੀਂ? ਨਹੀਂ ਠੇਕੇ ਖੋਲ੍ਹਣੇ।
ਮੰਨ ਲਓ ਖੇਤੀ ਨਹੀਂ ਚੰਗੀ ਲੱਗਦੀ, ਆਪਦੇ ਕਾਰਖਾਨੇ ਫੈਕਟਰੀਆਂ ਜਿਵੇਂ ਗੰਦੇ ਪਾਣੀ ਆ ਜਿਹੜੇ ਮੰਨ ਲਓ ਨਹਿਰਾਂ ਦੇ ਵਿੱਚ ਪਈ ਜਾਂਦੇ ਆ, ਉਹਨਾਂ ਦੀ ਕੋਈ ਰੋਕ ਨਹੀਂ ਹੈਗੀ।
ਹਾਂਜੀ, ਉਹਨਾਂ ਦੇ ਕੋਈ ਰੋਕ ਨਹੀਂ।
ਪਾਣੀ ਖਰਾਬ ਕਰਦੇ,
ਹਾਂ, ਮਾੜੇ ਪਾਣੀ ਗੰਦੇ ਸੁੱਟੀ ਜਾਂਦੇ ਵਿੱਚ, ਉਹ ਇਹਨਾਂ ਨੂੰ ਕੋਈ ਪਤਾ ਨਹੀਂ।
ਪੀਣ ਵਾਲੇ ਪਾਣੀ ਸਭ ਖਰਾਬ ਕਰਤੇ।
ਜਿਵੇਂ ਬੁੱਢਾ ਨਾਲਾ ਵੱਜਦਾ ਜਿਹੜਾ ਦਰਿਆਵਾਂ ਦੇ ਵਿੱਚ ਪੈਂਦਾ, ਉਹਦੀ ਰੋਕ ਹੈ ਨਹੀਂ, ਧਰਨੇ ਵੀ ਲੱਗ ਗਏ ਉੱਥੇ, ਸਾਰਾ ਕੁਝ ਹੋ ਗਿਆ।
ਹਾਂਜੀ, ਕੋਈ ਰੋਕ ਨਹੀਂ,
ਅਤੇ ਕਿਸਾਨਾਂ ਦਾ ਕੋਈ ਵੀ ਇੱਕ ਕਿਸਾਨ ਭਰਾ ਦਾ ਕੰਮ ਹੈ, ਕੋਈ ਵੀ ਕਿਸੇ ਮਜ਼ਦੂਰ ਦਾ ਕੰਮ ਹੈ, ਉਹ 'ਤੇ ਰੋਕ ਲੱਗਦੀ ਆ।
ਰੋਕ ਲੱਗਦੀ ਹੈ ਕਿਸਾਨਾਂ ਨੂੰ ਕਰਨ ਨਹੀਂ ਦਿੰਦੇ ਕੰਮ ਕੋਈ। ਕਿਸਾਨੀ ਤਾਂ ਇਹ ਹੋਇਆ, ਸਾਰੇ ਹੁਣ ਭਰਾ ਬੀਜਦੇ ਆ ਜਿਹੜੇ ਕਿਸਾਨ ਹੀ ਆ ਸਾਰੇ, ਜਿੰਨੇ ਮਤਲਬ ਕਿ ਕਿਸਾਨ ਆ ਸਾਰੇ, ਇਹਨਾਂ ਦਾ ਕੰਮ
ਇਹ ਐ ਨਾ ਜਿਹੜੇ ਭਰਾ ਨਹੀਂ ਕਿਸਾਨ ਹੈਗੇ, ਕੋਈ ਜ਼ਿਮੀਂਦਾਰ ਹੈ ਉਹ ਨਹੀਂ ਹੈਗਾ ਜਾਂ ਵੀ ਮਜ਼ਦੂਰ ਹੈ, ਕੰਮ ਤਾਂ ਉਹ ਇੱਕ ਦੂਜੇ ਦਾ ਕਰਦੇ ਆ ਨਾ, ਸਾਥੀ ਆ ਆਪਣੇ, ਉਹ ਤੋਂ
ਉਹ ਕੰਮ ਹੀ ਕਿਸਾਨ ਤੋਂ ਚੱਲਦਾ ਸਾਰਾ,
ਬਿਲਕੁਲ ਕਰਦੇ ਆ,
ਕੰਮ ਹੀ ਤੋਂ ਚੱਲਦਾ
ਬਿਨਾਂ ਸਰਦਾ ਨਹੀਂ ਹੈਗਾ ਆਪਾਂ ਨੂੰ।
ਨਹੀਂ ਸਰਦਾ,
ਹੈ, ਕੰਮ ਹੀ ਕਿਸਾਨ ਤੋਂ ਚੱਲਦਾ ਹੈ,
ਕੰਮ ਹੀ ਕਿਸਾਨ ਤੋਂ ਚੱਲਦਾ ਸਾਰਾ।
ਹਾਂ
ਕੰਮ ਹੀ ਕਿਸਾਨ ਤੋਂ ਚੱਲਦਾ ਹੈ।
ਜੇ ਕਿਸਾਨ ਕੰਮ ਕਰੂ, ਸਭ ਦੇ ਢਿੱਡ ਭਰਨਗੇ।
ਸਾਰਾ ਖੇਤੀ ਤੋਂ ਚੱਲਦਾ, ਖੇਤੀ ਤੋਂ।
ਹਾਂ
ਹਾਂਜੀ, ਕਿਸਾਨ ਤੇ ਆਉਂਦਾ ਕੰਮ। ਤੇ ਜੇ ਕਿਸਾਨਾਂ ਨੂੰ ਇਹ ਜੇ ਇੰਨੀਆਂ ਰੋਕਾਂ ਲਾਉਂਦੇ ਤੇ ਇਹਨਾਂ ਵਾਸਤੇ ਠੀਕ ਨਹੀਂ। ਪਾਣੀ ਮਾੜੇ ਸਿਰ ਤੇ, ਪਾਣੀ ਗੰਦੇ ਕਰਤੇ ਇਹਨਾਂ।
ਕਿੱਥੇ ਦਾ ਕਿਸਾਨਾਂ ਨੂੰ ਆਖਣ ਵੀ ਹਾਂ ਚੰਗਾ ਪੋਸਤ ਖਾਇਆ ਕਰੋ, ਚੰਗੀ ਫੀਮ ਖਾ ਲਿਆ ਕਰੋ, ਫਿਰ ਕੰਮ ਕਰਿਆ ਕਰੋ।
ਹਾਂ,
ਹਾਂ।
ਹੈਂ, ਆਹ
ਜਿਹੜਾ ਖਾ ਕੇ ਕੰਮ ਕਰਦੇ ਆ।
ਇੱਕ ਚੀਜ਼ ਹੋਰ ਹੈ,
ਗੋਲੀ ਖਾ ਕੇ ਧੁੱਪੇ ਖੜ ਨਹੀਂ ਸਕਦੇ।
ਨਹੀਂ ਕਰ ਸਕਦੇ।
ਜਿਹੜੇ ਬੰਦੇ ਮੰਨ ਲਓ ਵੀ ਪੋਸਤ ਖਾਂਦੇ ਸੀ, ਫੀਮ ਖਾਂਦੇ ਸੀ, ਪੋਸਤ ਫੀਮ ਖਾਂਦੇ ਸੀ, ਅੱਜ ਤੱਕ ਚੋਰੀ ਕਰੀ ਸੀ ਕਿਸੇ ਨੇ?
ਮੁੜਕਾ ਹੁੰਦਾ, ਮੁੜਕਾ ਤਾਂ ਸ਼ਾਮੇ ਆਈ ਜਾਂਦਾ ਜਾਂ ਸ਼ਾਮੇ ਆਈ ਜਾਂਦਾ।
ਨਾ ਜੀ ਨਾ ਨਾ, ਜਿਹੜਾ ਖਾਂਦਾ ਸੀ ਉਹਦਾ ਖਾ ਕੇ ਕੰਮ ਕਰਦਾ ਸੀ ਉਹ, ਭਾਵੇਂ
ਕੋਈ
ਕਦੇ ਕਿਸੇ ਨੂੰ ਗਲਤ ਨਹੀਂ ਸੀ ਬੋਲਿਆ ਹੈ,
ਕਿੰਨਾ ਹੀ ਕੰਮ ਸੀ, ਕਿਸੇ ਦਾ ਮਜਬੂਰ ਸੀ, ਕੁਛ ਕਰਦਾ ਸੀ।
ਕੋਈ ਲੜਾਈ ਨਹੀਂ ਕਰੀ ਕਿਸੇ ਨੇ।
ਆਹ ਕੰਮ ਖਾ ਕੇ ਬੇਕਾਰ ਹੈ ਜੀ, ਚੋਰੀਆਂ ਵੀ ਹੁੰਦੀਆਂ, ਕਤਲ ਹੋਈ ਜਾਂਦੇ
ਕਦੇ ਗਲਤ ਵੀ ਨਹੀਂ ਬੋਲਦਾ ਕਿਸੇ ਨੂੰ ਕੁਛ।
ਲੋਕਾਂ ਦੇ ਪਰਸ ਵੀ ਖੋਹੇ ਜਾਂਦੇ ਆ,
ਆ, ਪਤਾ ਕੀ ਹਾਈ ਜਾਂਦਾ, ਬੜਾ
ਸਾਰਾ ਕੁਝ ਹੀ ਹੁੰਦਾ ਹੈ।
ਮੋਬਾਈਲ ਵੀ ਖੋਹੇ ਜਾਂਦੇ ਆ, ਰਾਹ 'ਚ ਜਾਂਦੇ ਆ ਕੁੜੀਆਂ ਦੇ।
ਬੇਕਾਰ ਹੈ ਕੰਮ, ਠੀਕ ਨਹੀਂ ਹੈ ਸਰਕਾਰਾਂ ਵਾਸਤੇ, ਕੋਈ ਠੀਕ ਨਹੀਂ ਕੰਮ ਇਹ, ਗਲਤ ਨਾ।
ਆਹ ਦੇਖੋ, ਇੰਨੀ ਲਾਈਨ ਲੱਗੀ ਵੀ ਹੈਗੀ।
ਆ ਅੰਗਰੇਜ਼ੀ
ਆਹ ਕਿੰਨੀ ਦੁਨੀਆ
ਇਹ ਕਿਸੇ ਨੇ ਦਿਹਾੜੀ ਜਾਣਾਗਾ, ਕਿਸੇ ਨੇ ਕੋਈ ਕੁਛ ਕਰਨਾਗਾ, ਸਾਰਾ ਦਿਨ ਰੁਲਦੇ ਆ ਇੱਥੇ।
ਨਸ਼ਾ ਵੱਧ ਗਿਆ।
ਉਹੀ ਕਮਾਉਣਾ, ਉਹੀ ਖਾਣਾਗਾ।
ਮੰਤਰੀ ਨੂੰ ਪਾ ਲਿਓ, ਪ੍ਰਧਾਨ ਮੰਤਰੀ ਨੂੰ ਪਾ ਲਿਓ, ਕਿਸੇ ਨੂੰ।
ਉਹਨਾਂ ਨੂੰ ਕਮਾਈ ਹੋਵੇ ਯਾਰ।
ਠੇਕੇ ਖੋਲ ਦੇ, ਨਾਲੇ ਇਹਨਾਂ ਨੂੰ ਕਮਾਈ ਹੋਵੇ,
ਦਿਹਾੜੀ ਜਾਣਾ, ਦਿਹਾੜੀ ਵਾਲੇ ਬੰਦੇ ਦਾ ਇੱਥੇ ਬੈਠੇ ਆ ਜੀ।
ਲਓ ਬਾਈ ਜੀ, ਇਹ ਤਾਂ ਲਾਈਨ ਵਾਲੇ ਜੀ ਕਿਲੋਮੀਟਰਾਂ ਦੇ ਹਿਸਾਬ ਨਾਲ ਹੀ ਹੈ, ਕੋਈ ਛੋਟੀ ਵੱਡੀ ਹੈ ਨਹੀਂ ਵੀ ਆ ਥੋੜੀ ਜਗ੍ਹਾ ਤੇ ਖੜੇ ਆ ਭਰਾ ਤੇ ਬੜੇ ਦੁਖੀ ਆ ਨੇ। ਤੇ ਇਹਨਾਂ ਦੀ ਸਪੋਰਟ ਕਰਨਾ, ਜਿੰਨੇ ਵੀ ਪੱਤਰਕਾਰ ਭਰਾ ਇਹਨਾਂ ਦੀ ਸਪੋਰਟ ਕਰਿਆ ਕਰੋ ਯਾਰ। ਸਪੋਰਟ ਕਰਾਂਗੇ ਜੇ ਆਪਾਂ ਗਾਹਾਂ ਗੱਲ ਪਹੁੰਚਾਵਾਂਗੇ ਤਾਂ ਇਹ ਸਾਰਾ ਇਹਨਾਂ ਦਾ ਹੱਲ ਹੋਊਗਾ। ਜੇ ਆਪਾਂ ਹੁਣ ਬੈਠੇ ਹੀ ਰਹੇ ਆਪਾਂ ਤੇ ਫਿਰ ਆਪਣਾ ਕੋਈ ਹੱਲ ਨਹੀਂ ਹੋਣਾ ਇਹਨਾਂ ਦਾ। ਇੰਨੇ ਮੋਟਰਸਾਈਕਲ ਇੱਧਰ ਖੜੇ ਨੇ ਤੇ ਇੱਧਰ ਖੜੇ ਨੇ। ਕਿਉਂ ਮੋਟਰਸਾਈਕਲ, ਸਕੂਟਰ, ਗੱਡੀਆਂ ਤਾਂ ਲਿਆਉਣਾ ਪੈਂਦਾ ਅਗਲੇ ਨੂੰ ਵੀ 40-40 ਕਿਲੋਮੀਟਰ ਤੋਂ, 20-20 ਕਿਲੋਮੀਟਰ ਤੋਂ ਆਉਂਦੇ ਨੇ ਵੀ ਛੇਤੀ ਮੁੜ ਆਵਾਂਗੇ, ਵਾਪਸ ਆ ਕੇ ਆਪਦਾ ਕੰਮ ਕਰਾਂਗੇ। ਲਓ ਜੀ, ਇਹ ਹੈ ਨਸ਼ਾ ਮੁਕਤੀ ਕੇਂਦਰ, ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਤੇ ਨਸ਼ਾ ਮੁਕਤ ਕਰਨ ਦੇ ਲਈ ਇਹ ਕੇਂਦਰ ਬਣਾਇਆ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਨਸ਼ਾ ਛਡਾਉਣ ਵਾਸਤੇ ਕੇਂਦਰ ਬਣਾਇਆ ਕਿ ਨਸ਼ਾ ਲਾਉਣ ਵਾਸਤੇ ਬਣਾਇਆ, ਉਹ ਆਪਾਂ ਭਰਾਵਾਂ ਤੋਂ ਪੁੱਛਾਂਗੇ। ਤੇ ਲਾਈਨਾਂ ਲੱਗੀਆਂ ਪਈਆਂ, ਸਾਰੇ ਕੰਮ ਛੱਡਦੇ ਆ ਆਪਣਾ। ਇੱਥੋਂ ਸਟਾਰਟ ਕਰਦੇ ਹਾਂ। ਦੇਖੋ ਕਿੰਨੇ ਮੋਟਰਸਾਈਕਲ, ਗੱਡੀਆਂ ਲੈ ਕੇ ਬੰਦਿਆਂ ਨੂੰ ਆਉਣਾ ਪੈਂਦਾ, ਫੇਰ ਆਪਦਾ ਕੰਮ ਛੱਡਣਾ ਪੈਂਦਾ। ਕੰਮ ਆਪਦਾ ਛੱਡਦੇ ਆ, ਕਿਸੇ ਨੇ ਲੇਬਰ ਦਾ ਕੰਮ ਕਰਨਾ, ਕੋਈ ਮਿਸਤਰੀ ਹੈ, ਕਿਸ ਤਰ੍ਹਾਂ ਦਾ ਵੀ ਹੈ, ਕੋਈ ਵੀ ਕੰਮ ਕਰਦਾ, ਆਪਦਾ ਕੰਮ ਛੱਡ ਕੇ ਲਾਈਨ ਦੇ ਵਿੱਚ ਲੱਗਣਾ ਪੈਂਦਾ। ਤੇ ਨਸ਼ਾ ਮੁਕਤੀ ਕੇਂਦਰ ਨਹੀਂ, ਇਹ ਨਸ਼ਾ ਲਾਊ ਕੇਂਦਰ ਹੈ। ਤੇ ਬਾਕੀ ਤੁਹਾਨੂੰ ਦਿਖਾਉਣੇ ਸਾਰਾ।
ਆ ਕੇ ਦੇਣ ਲੱਗੇ ਆਉਂਦੀ ਹੈ ਬਸ।
ਪਾ ਦੇ ਵੀਡੀਓ ਕਰਾਂ ਵੀ ਇੰਨੇ ਬੰਦੇ ਖਾਣ ਵਾਲੇ, ਪੋਸਤ ਦਾ ਠੇਕਾ ਖੋਲੋ ਜੀ। ਇਕੱਠੇ ਨੂੰ ਨਾ ਬੋਲਣਾ।
ਇਹ ਵੀਡੀਓ ਆਪਾਂ ਊਂ ਨਹੀਂ ਬਣਾਉਂਦੇ, ਦੁਖੀ ਆ ਹਰੇਕ ਬੰਦਾ, ਦੁਖੀ ਆ ਬਾਈ ਜੀ। ਕੰਮ ਛੱਡ ਕੇ ਆਉਣਾ ਕੋਈ ਸੌਖਾ ਨਹੀਂ, ਆਪਦੇ ਜਵਾਕ ਪਾਲਣੇ। ਜਦੋਂ ਗੋਲੀ ਲਾਈ ਦਿੱਤੀ ਫਿਰ ਲਾਈਨਾਂ ਦੇ ਵਿੱਚ ਨਾ ਬਿਠਾਓ ਨੋਟਬੰਦੀ ਵਾਂਗੂ। ਆਹ ਦੇਖ ਲੈ, ਹੈਂਡੀਕੈਪਟ ਭਰਾ ਵੀ ਵਿਚਾਰਾ ਔਖਾ ਹੋ ਕੇ ਆਇਆ।
ਇੰਨੀ ਬਾਟ
ਕੀ ਚੱਕਰ ਆ ਬਾਈ ਜੀ, ਕੀ ਪ੍ਰੋਬਲਮ ਆ ਹੁਣ ਇੰਨੇ ਇਕੱਠੇ ਹੋਏ ਬੈਠੇ ਹੋ ਤੁਸੀਂ, ਵੀ ਕਾਰਨ ਕੀ ਹੈ ਇਹ?
ਕਾਰਨ ਜੀ ਗੋਲੀ ਨਹੀਂ ਮਿਲਦੀ ਸਾਨੂੰ, ਅਸੀਂ ਰੋਜ਼ ਆਉਂਦੇ ਹਾਂ।
ਗੋਲੀ ਮਿਲਦੀ ਨਹੀਂ?
ਮਿਲਦੀ ਨਹੀਂ।
ਗੋਲੀ ਲਾਈ ਸੀ।
ਇੱਕ ਦਿਨ ਦੀ ਇੱਕ ਦਿਨ ਦੀ ਦਿੰਦੇ ਆ ਜੀ।
ਇੱਕ ਦਿਨ ਦੀ ਦਿੰਦੇ ਆ। ਕੈਪਟਨ ਦੀ ਸਰਕਾਰ ਵੇਲੇ ਦੀ ਚੱਲੀ ਜਾਂਦੀ ਹੈ।
ਇਹ ਕਿੰਨੇ ਕੁ ਸਾਲ ਹੋ ਗਏ ਇਹਨੂੰ ਚੱਲਦੀ ਨੂੰ?
ਇਹਨੂੰ ਹੋ ਗਏ ਕੈਪਟਨ ਦੀ ਸਰਕਾਰ ਲਾ ਲਓ ਜੀ, ਕਿੰਨੇ ਹੋ ਗਏ?
ਚੱਲਦੀ ਨੂੰ ਤਾਂ ਹੋ ਗਏ ਹੋਣਗੇ ਜੀ 8-9 ਸਾਲ ਤਾਂ ਹੋ ਹੀ ਗਏ।
ਕੈਪਟਨ ਦੀ ਸਰਕਾਰ ਵੇਲੇ ਚੱਲਦੀ ਸੀ।
ਹਾਂ,
ਉਸ ਤੋਂ ਮਗਰੋਂ ਚੰਨੀ ਵੀ ਆ ਗਏ ਸੀ, ਫੇਰ ਵੀ ਸਰਕਾਰਾਂ ਬਦਲ ਗਈਆਂ, ਆਮ ਪਾਰਟੀ ਵੀ ਆ ਗਈ ਸੀ।
ਚੰਨੀ ਵੀ ਆ ਗਿਆ ਜੀ, ਬਾਦਲ ਦੀ ਸਰਕਾਰ ਵੀ ਆ ਗਈ, ਹੁਣ ਆਮ ਪਾਰਟੀ 2.5 ਸਾਲ ਹੋ ਗਏ।
ਇਹਨਾਂ ਨੇ ਆਮ ਪਾਰਟੀ ਵਾਲਿਆਂ ਨੇ ਵੀ ਕੋਈ ਗੱਲ ਸੁਣੀ ਹੈਗੀ।
ਇਹ ਜਮਾਂ ਹੀ ਭੱਠਾ ਵਹਾਈ ਜਾਂਦੇ ਆ।
ਇਹਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਸਾਨੂੰ ਹੁਣ ਦਿਹਾੜੀਦਾਰ ਜਾਂ 20 ਦਿਨਾਂ ਦੀ ਮਿਲੇ ਜਾਂ ਮਹੀਨੇ ਦੀ ਇਕੱਠੀ ਮਿਲਣੀ ਚਾਹੀਦੀ ਹੈ।
ਵੀ ਆ ਕੇ ਪੁੱਛਦਾ ਸਿੱਧਾ ਕਰਨ ਵੀ ਆ ਕਿਵੇਂ
ਹੁਣ ਇਹ ਹਫ਼ਤੇ ਤੋਂ ਦੇਣ ਦੇ ਵੀ ਮੰਨ ਕੇ ਚੱਲ ਇੱਕ ਦਿਨ ਦੀ ਕਰਨ ਲੱਗ ਗਏ ਆ।
ਹੂੰ।
ਹੁਣ ਮੰਨ ਕੇ ਚੱਲੋ ਸਾਰੇ ਬੰਦੇ ਇੱਕ ਇੱਕ ਦਿਨ ਦੀ ਲੈ ਕੇ ਜਾਂਦੇ, ਇੱਕ ਇੱਕ ਦਿਨ ਦੀ ਇਹ ਦਿੰਦੇ ਆ।
ਅੱਧਾ ਅੱਧਾ ਦਿਨ ਦਿਹਾੜੀ ਲਾਉਂਦੇ ਆ ਜੀ ਅਸੀਂ।
ਹੈ ਹੁਣ ਸਾਰੇ ਦਿਹਾੜੀ ਦਾ ਜਿਹੜੇ ਬੰਦਾ ਦਿਹਾੜੀ ਤੇ ਕਿਹੜੇ ਵੇਲੇ ਜਾਊਗਾ? 9 ਵਜੇ ਉਹ ਖੋਲਦੇ ਆ, 8:30 ਦਾ ਟਾਈਮ ਆ, 9 ਵਜਾ ਦਿੰਦੇ ਆ।
ਇੱਕ ਦਿਨ ਦੀ ਦਿੰਦੇ ਨੇ।
ਹਾਂ,
20 ਕਿਲੋਮੀਟਰ ਤੋਂ ਆਉਂਦੇ ਆ ਚੱਲ ਕੇ।
ਇੱਕ ਦਿਨ ਦੀ।
ਹੁਣ
ਕੱਲ ਇਹਨਾਂ ਨੇ ਦਵਾਈ ਕੱਲ ਦਿੱਤੀ ਹੈ, ਕੱਲ ਕਿਸੇ ਨੂੰ 4 ਦਿਨਾਂ ਦੀ, 3 ਦਿਨਾਂ ਦੀ ਐਂ ਦਿੱਤੀ ਹੈ। ਤੇ ਹੁਣ ਇਹੀ ਚਾਹੁੰਦੇ ਆ ਵੀ ਸਾਨੂੰ ਹੁਣ ਇਹ ਪੂਰੀ ਹਫ਼ਤੇ ਦੀ ਦਵਾਈ ਦੇਣ। ਹਾਂ,
ਕਿੰਨੇ ਦਿਨਾਂ ਦੀ, ਹਫਤੇ ਦੀ ਚਾਹੁੰਦੇ ਹੋ ਤੁਸੀਂ?
15 ਦਿਨ ਤਾਂ ਸਾਨੂੰ ਦੇਣ, 15 ਦਿਨ ਦੇਣ, 15 ਦਿਨ ਆ
ਉਹ ਤਾਂ ਅਸੀਂ ਤਾਂ ਐਂ ਚਾਹੁੰਦੇ ਆ ਜੀ ਵੀ ਸਾਨੂੰ 15-20 ਦਿਨਾਂ ਦੀ ਮਿਲੇ, ਪਰ ਇਹ ਜਿਹੜੀ ਹਫ਼ਤੇ ਦੀ ਦਿੰਦੇ ਆ, ਉਹ ਤੋਂ ਵੀ ਹਫ਼ਤੇ ਦੀ ਵੀ ਪੂਰੀ ਨਹੀਂ ਦੇ ਰਹੇ ਹੁਣ, ਉਹ ਤੋਂ ਵੀ ਭੱਜਦੇ ਨੇ, ਉਹ ਤੋਂ ਵੀ ਇੱਕ ਦਿਨ ਦੀ ਦਿੰਦੇ ਆ।
ਭੱਜੀ ਜਾਂਦੇ ਆ।
ਮੰਨ ਲਓ ਇਹ ਕਾਰਡ ਤੇ ਮਿਲਦੀ, ਕਾਰਡ ਬਣੇ ਹੋਏ ਸਾਰਿਆਂ ਦੇ,
ਕਾਰਡ ਬਣੀ ਹੋਇਆ
ਕਾਰਡ ਤੇ ਮਿਲਦੀ ਹੈ, ਕਾਰਡ ਤੇ।
ਤੇ ਕਾਰਡ ਤੇ ਜਿਵੇਂ ਜਿਵੇਂ ਲਵਾਵਾਂ ਇਹ ਕਾਰਡ ਦੇ ਹਿਸਾਬ ਨਾਲ ਉਵੇਂ ਹੀ ਮਿਲਣੀ ਹੈ।
ਹਾਂ, ਆਹ ਕਾਰਡ ਆ, ਕਾਰਡ ਤੇ ਮਿਲਦੀ ਹੈ ਜੀ।
ਇਹ ਕਾਰਡ ਬਣੇ ਹੋਏ ਆ ਇਹ,
ਹਾਂਜੀ,
ਇਹਤੇ ਲਿਖਿਆ ਤਾਂ ਹੈ ਨਹੀਂ ਵੀ ਇੰਨੀ ਮਿਲਦੀ ਹੈ।
ਇਹਦੇ ਇੱਥੇ ਆਈਡੀ ਹੈ ਜੀ।
ਆਈਡੀ ਇਹਦੇ,
ਆਈਡੀ, ਅੱਛਾ ਆਈਡੀ ਤੋਂ ਚੱਕ ਲੈਂਦੇ ਆ।
ਆਈਡੀ ਤੇ ਹੀ ਮਿਲਦੀ।
ਹਾਂ, ਇਕੱਲਾ ਆਈਡੀ ਹੈ ਜੀ, ਆਈਡੀ ਤੋਂ ਉਧਰ ਚੱਕ ਲੈਂਦੇ ਆ।
ਆਧਾਰ ਕਾਰਡ ਦੇ ਨਾਲ ਜੁੜੀ ਹੋਈ ਹੈ ਸਾਡੇ।
ਲੈ ਬਜ਼ੁਰਗ ਦੇਖ ਲਓ, ਕਿੰਨੀ ਕੁ ਉਮਰ ਆ ਬਾਪੂ ਜੀ?
ਉਮਰ ਤਾਂ ਮੇਰੀ ਹੋਊ ਜੀ 65 70।
70 ਤੋਂ ਉੱਤੇ ਹੀ ਹੋ ਮੰਨ ਲਓ।
ਹਾਂ ਹਾਂ, ਹੈਗੀ ਆ।
ਪਹਿਲਾਂ ਪੋਸਤ ਖਾਂਦੇ ਸੀ।
ਹਾਂਜੀ, ਪੋਸਟ।
ਵੀ ਆਪਾਂ ਲੱਗੇ ਤਾਂ ਇੱਥੇ ਆਏ ਤਾਂ ਹੀ ਆ ਨਾ, ਆਪਾਂ ਨੂੰ ਪੋਸਤ ਦੀ ਖਸਖਸ ਦੀ ਖੇਤੀ ਨਹੀਂ ਕਰਨ ਦਿੰਦੇ,
ਹਾਂਜੀ,
ਹਾਂਜੀ,
ਤੇ ਜੇ ਪੋਸਤ ਲਿਆਉਣੇ ਆ, ਪੋਸਤ ਆਪਣਾ ਪਹਿਲਾਂ ਫੜ ਲੈਂਦੇ ਨੇ।
ਪਹਿਲਾਂ ਫੜ ਲੈਂਦੇ ਆ ਜੀ।
ਹਾਂ,
ਹਾਂ,
ਇਹ ਤਾਂ ਜੀ ਮੰਨ ਕੇ ਚੱਲੋ
ਤੇ ਆਪਾਂ ਨੂੰ ਐ ਸੀ ਚੱਲ ਵੀ ਨਸ਼ਾ ਛਡਾਉਣ ਵਾਸਤੇ ਲਾਇਆ ਕੇਂਦਰ ਇਹ, ਵੀ ਨਸ਼ਾ ਛੱਡ ਦਿਆਂ ਗੋਲੀ ਨਾਲ। ਇਹ ਤੁਹਾਡੇ ਹਿਸਾਬ ਨਾਲ ਨਸ਼ਾ ਛਡਾਉਂਦੇ ਆ ਇਹ ਗੋਲੀ ਨਾਲ?
ਇਹ ਤਾਂ ਲਾਉਂਦੇ ਆ ਜੀ ਸਾਨੂੰ, ਲਾ ਤਾਂ ਐ ਤਾਂ ਸਾਨੂੰ ਬੈਨ ਲਾਤਾ ਕਸੂਤਾ।
ਨਾ ਜੀ, ਇਹ ਤਾਂ ਲਾਉਂਦੇ ਆ, ਇਹ ਤਾਂ ਸਮਾਂ ਲੱਗ ਗਏ
ਇਹਦੇ ਨਾਲ ਤਾਂ ਜਮਾ ਉਹੀ ਮਰਨ ਵਾਲੀ ਗੱਲ ਹੈ
ਹੁਣ ਜੇ ਨਹੀਂ ਆਉਂਦੇ ਇੱਥੇ ਤਾਂ ਵੀ ਜਾਂਦੇ ਉਹ ਹੈ।
ਸਮਾਂ ਦੀ। ਇਹਦਾ ਜੇ ਅਸੀਂ ਨਾ ਖਾਈਏ, ਖਸਖਸ ਦੀ ਖੇਤੀ ਕਰ ਦੇਣ, ਅਸੀਂ ਛੱਡ ਦਈਏ, ਅਸੀਂ ਕਿਉਂ ਖਾਈਏ ਇਹ
ਸਾਡਾ ਤਾਂ ਕਸੂਤਾ ਕਰਤਾ ਕੰਮ,
ਅਸੀਂ ਛੱਡ ਦਈਏ ਗੋਲੀ ਤੋਂ ਕਰਾਉਣਾ ਕੀ ਹੈ?
ਚੀਜ਼?
ਇਹ ਤਾਂ ਭੈੜਾ ਕਰਤਾ ਸਾਡਾ ਕੰਮ ਸਮਾਂ ਦੀ। ਇਹਦਾ
ਇਹਦਾ ਮੰਨ ਕੇ ਚੱਲੋ ਜੀ, ਪਹਿਲਾਂ ਮੂੰਹ 'ਚ ਪਾਉਂਦੇ ਹੁੰਦੇ ਸੀ ਭੋਰ ਕੇ, ਫਿਰ ਉਸ ਤੋਂ ਬਾਅਦ ਲਾਕਡਾਊਨ ਤੋਂ ਬਾਅਦ ਇਹ ਊਂ ਦੇਣ ਲੱਗ ਗਏ। ਹੁਣ ਇਹ ਬੰਦਾ ਛੱਡਦਾ ਨਹੀਂ, ਇਹ ਤਾਂ ਲੱਗ ਗਿਆ ਸਮਾਂ ਦੀ।
ਲਾ ਤੇ ਸਮਾਂ ਦੀ ਇਹ ਤਾਂ
ਵੀ ਦੂਜਾ ਨਸ਼ਾ ਜੇ ਮੰਨ ਲਾ ਇਹ ਨਹੀਂ ਮਿਲਦੀ ਖਾ ਸਕਦੇ ਹੋ?
ਹੋਰ ਨਸ਼ਾ ਕੋਈ ਕੰਮ ਨਹੀਂ ਕਰਦਾ ਹੈਗਾ, ਭੁੱਕੀ ਖਾ
ਉਹ ਕੰਮ ਨਹੀਂ ਕਰਦਾ ਜੀ,
ਨਾ ਪੋਸਤ ਨਾ ਫੀਮ, ਕੁਛ ਨਹੀਂ ਕੰਮ ਕਰਦਾ।
ਲਾਂਗੇ ਨਾ ਕੁਛ ਨਹੀਂ। ਹਫ਼ਤਾ ਤਾਂ ਇਹ ਕੁਛ ਨਹੀਂ ਕਰਦਾ ਹੈਗਾ, ਉਸ ਤੋਂ ਬਾਅਦ ਮਾੜਾ ਮੋਟਾ
ਹਫ਼ਤਾ ਮੈਂ ਬਾਅਦ ਹੌਲੀ ਸਰੀਰ ਲੱਗੂਗਾ।
ਕੰਮ ਲੱਗ ਜਾਂਦਾ।
ਉਹ ਦੱਸਦਾ।
ਹਾਂ ਹਾਂ, ਪੋਸਟ ਚਲਾ ਦੇਣ ਫਿਰ ਆਹ ਗੋਲੀਆਂ ਦੀ ਸਾਨੂੰ ਕੋਈ ਲੋੜ
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜ਼ਿਆਦਾ ਸਾਨੂੰ ਖਸਖਸ ਦੀ ਖੇਤੀ ਹੋਵੇ ਸਾਡੀ, ਅਸੀਂ ਆਪ ਬੀਜੀਏ, ਤੇ ਜਾਂ ਮੰਨ ਕੇ ਚੱਲ ਜੀ ਸਾਨੂੰ ਇਹ 15-20 ਦਿਨਾਂ ਦੀ ਇਕੱਠੀ ਦਵਾਈ ਦੇਣ।
ਇਹ ਖੁੱਲਾ ਕਰ ਦੇਣ ਤਾਂ ਵੀ ਵਿਚਾਰਾ ਲੈ ਲਿਆ ਕਰਕੇ।
ਅੱਗੇ ਵਾਂਗੂ ਠੇਕੇ ਕਰ ਦੇਣ ਇਹਦਾ ਚੱਲ।
ਹਾਂ,
ਹਾਂ, ਕਰਾਂ।
15-20 ਦਿਨਾਂ ਦੀ ਤਾਂ ਕਰਨਾ।
ਇਹਦਾ ਕਸੂਤਾ ਕਰਤਾ ਕੰਮ ਇਹਨਾਂ ਨੇ।
ਲੈ ਬਾਈ ਜੀ, ਹਰੇਕ ਬੰਦਾ ਦੁਖੀ ਹੈ ਵੀ ਜਿੰਨੇ ਵੀ ਸੈਂਟਰ ਖੁੱਲ੍ਹੇ ਆ, ਕਿੰਨੇ ਵੀ ਸ਼ਹਿਰਾਂ ਦੇ ਵਿੱਚ ਵੀਡੀਓ ਪਾਇਆ ਕਰੋ ਤੇ ਅੱਗੇ ਤੱਕ ਪਹੁੰਚਾਇਆ ਕਰੋ ਇਹਨਾਂ ਨੂੰ। ਤੇ ਇਹਨਾਂ ਨੂੰ ਕਿੱਤੇ ਲਾ ਰੱਖਿਆ ਸਾਰਿਆਂ ਨੂੰ ਵਿਚਾਰਿਆਂ ਨੂੰ। ਹੁਣ ਕਿਸੇ ਨੇ ਕੰਮ ਤੇ ਜਾਣਾ ਹੁੰਦਾ, ਕਿਸੇ ਨੇ ਆਪਦੇ ਬੱਚੇ ਛੱਡ ਕੇ ਆਉਣਾ ਸਕੂਲਾਂ ਦੇ ਵਿੱਚ, ਕਿਸੇ ਨੇ ਪੜ੍ਹਾਉਣੇ ਆ, ਕੋਈ ਵੀ ਕੰਮ ਹੈ ਯਾਰ, ਕੋਈ ਵੀ ਇਨਸਾਨ ਹੈ, ਕੰਮ ਕਰਦਾ ਹਰੇਕ ਬੰਦਾ। ਤੇ ਇਹਨਾਂ ਨੇ ਦੇਖ ਲਓ ਹੁਣ ਕਿੰਨੇ ਬਿਠਾਏ ਹੋਏ ਆ ਸਾਰੇ। ਤੇ ਅੱਗੇ ਲਾਈਕ ਸ਼ੇਅਰ ਤੇ ਵੀਡੀਓ ਨੂੰ ਕਰ ਦਿਆ ਕਰੋ ਤੇ ਤਾਂ ਕਰਕੇ ਸਾਰਿਆਂ ਕੋਲੇ ਪਹੁੰਚ ਜੇ। ਆਹ ਦੇਖ ਲਓ ਕੀ ਹਾਲ ਆ ਸਾਰਿਆਂ ਦਾ।
ਵਧੀਆ ਬਣਾ ਦੇ ਚੱਲ ਕੇ ਬਾਈ।
ਸਾਰੇ ਲੇਬਰ ਵਾਲੇ ਬੰਦੇ ਹੋ, ਦਿਹਾੜੀ ਤੇ ਜਾਂਦੇ ਹੋ?
ਜਮਾਂ ਬਾਈ ਦਿਹਾੜੀਦਾਰ ਆ ਸਾਰੇ, ਜਮਾਂ ਦਿਹਾੜੀਦਾਰ ਆ ਵੀਰੇ।
ਮੰਨ ਲਓ ਟਾਈਮ ਤੇ ਪਹੁੰਚਿਆ ਨਹੀਂ ਜਾਂਦਾ।
ਹਾਂ, ਟਾਈਮ ਤੇ ਜਾਇਆ ਨਹੀਂ ਜਾਂਦਾ, ਜਮਾਂ ਲੇਟ ਹੋ ਜਾਂਦੇ ਪੂਰਾ।
ਸਾਰਿਆਂ ਦੀ ਦਿਹਾੜੀ ਮਰਦੀ ਹੈ ਜੀ, ਸਾਰਿਆਂ ਦੀ।
ਹਾਂ, ਸਾਰੇ ਬੰਦੇ
ਫਿਰ ਕਿਵੇਂ ਜਵਾਕ ਪਾਲਦੇ ਫਿਰ?
ਠੀਕ।
ਆਏ ਹੈਗੇ ਬੱਚੇ ਹੁਣ। ਮੁੜ ਕੇ ਅਗਲਾ ਕੰਮ ਤੇ ਨਹੀਂ ਲਾਉਂਦਾ ਜੀ ਕੋਈ।
ਗਾਹਾਂ ਲਾਉਂਦਾ ਨਹੀਂ।
ਮਿਸਤਰੀਆਂ ਨਾਲ ਲੱਗੇ ਹੋਏ ਆ ਸਾਰੇ।
ਹਾਂ।
ਤੇ ਮਿਸਤਰੀਆਂ ਨੂੰ ਵੀ ਔਖਾ ਵਿਚਾਰਿਆਂ ਨੂੰ। ਕੋਈ ਬੰਦਾ ਯਾਰ ਕਹਿੰਦਾ ਕਹਾਉਂਦਾ ਭਾਵੇਂ ਸਰਦਾਰ ਆ, ਮੈਂ ਕਿਸੇ ਤੇ ਨਹੀਂ ਲਾਉਂਦਾ, ਮੈਂ ਆਪਦੇ ਤੇ ਵੀ ਲਾਉਣਾ ਵੀ ਮੇਰੇ ਤੇ ਲਾ ਲਓ। ਕੋਈ ਵੀ ਬੰਦਾ ਆਪਦਾ ਕੰਮ ਛੱਡਣਾ ਪੈਂਦਾ ਹਰ ਬੰਦੇ ਨੂੰ, ਹਰ ਇਨਸਾਨ ਨੂੰ। ਇਹ ਇੱਥੋਂ ਦੀ ਮਿਲਦੀ ਹੈ ਜੀ? ਇੱਥੋਂ ਹੀ ਦਿੰਦੇ ਦਵਾਈ?
ਹਾਂ ਹਾਂ।
ਆਹ ਜਗ੍ਹਾ ਬਣੀ ਹੋਈ ਹੈ ਇੱਥੋਂ ਦੀ, ਇਹ ਇਹਨਾਂ ਨੂੰ ਗੋਲੀਆਂ ਦਿੰਦੇ ਆ, ਦਵਾਈ ਦਿੰਦੇ ਆ।
ਆਹੀ ਬਾਈ ਬੋਲੀ ਜਾਂਦਾ।
ਹਾਂ, ਬੋਲ ਪੋ, ਕਿਹੜੇ ਨੇ ਬੋਲਣਾ? ਦੱਸ ਦਿਓ, ਕੋਈ ਹੈਗੀ ਤਾਂ ਬੋਲਣ ਵਾਲੀ ਗੱਲ। ਹਾਂ, ਤੇ ਲੁਕੋ ਰੱਖ ਕੇ ਕੀ ਕਰਾਂਗੇ ਆਪਾਂ? ਨਾ, ਮੈਂ ਲਾਈਵ ਕਰ ਦਿੰਦਾ ਇਸ ਤੋਂ ਬਾਅਦ।
ਬੋਲਣਾ ਤਾਂ ਬੋਲ ਪਾ।
ਹਜੇ ਲਾਈਨ ਲੰਮੀ ਹੈ ਬਹੁਤ ਜ਼ਿਆਦਾ, ਮੋਟਰਸਾਈਕਲ ਗੱਡੀਆਂ ਦੀ, ਸਾਈਕਲ ਸਕੂਟਰਾਂ ਕਾਰਾਂ ਦੀ।